ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਅੱਜ ਪਹੁੰਚੇ ਆਪਾਂ ਲੰਬੜਦਾਰ ਫਾਰਮ, ਆਪਣੇ ਸਰਬਜੀਤ ਸਿੰਘ ਫੌਜੀ ਵਪਾਰੀ। ਬਹੁਤ ਵਧੀਆ ਕੰਮ ਹੈ ਇਹਨਾਂ ਦਾ ਵਪਾਰ ਦਾ, ਤੇ ਗਾਵਾਂ ਗੂਵਾਂ ਚੰਗੀਆਂ ਸੇਲ ਕਰਦੇ ਨੇ। ਤੇ ਕਨੈਕਟ ਕਰਿਓ ਆਪਣੇ ਵੀਰ ਭਰਾ ਜਿੰਨੇ ਵੀ ਨੇ, ਜਿਨ੍ਹਾਂ ਨੇ ਗਾਂ ਗੂੰ ਲੈਣੀ ਹੁੰਦੀ ਹੈ ਲੋਕਲ ਆਪਣੇ, ਉਹ ਕਨੈਕਟ ਕਰ ਸਕਦੇ ਨੇ। ਤੇ ਅੱਜ ਆਹ ਜਿਹੜੀ ਗਾਂ ਤੁਹਾਨੂੰ ਦਿਖਾ ਰਹੇ ਆ, ਪਹਿਲਾਂ ਤਾਂ ਚੈੱਕ ਕਰੋ ਇਹਦੀ ਬਰੀਡ ਤੇ ਕਿੰਨੀ ਪਿਓਰਿਟੀ 'ਚ ਆ। ਚਲੋ ਇਹ ਨਹੀਂ ਪਤਾ ਸੀਮਨ ਕਿਹੜੇ ਦੀ ਹੈ, ਕਿਹੜੇ ਦੀ ਨਹੀਂ ਆ, ਪਰ ਇਹ ਆ ਕਿ ਗੱਲਬਾਤ ਆ ਪੂਰੀ। ਤੇ ਰਿਪੀਟਰ ਹੋ ਗਈ ਸੀ ਬੜੀ ਇਹ ਵੀ, ਤੇ ਸੀਮਨ ਸੂਮਨ ਕਾਫੀ ਵਾਰੀ ਲੱਗੇ ਸੀ ਉਹਨੂੰ, ਤੇ ਕਿੰਨੇ ਕਿੰਨੇ ਦਿਨ ਵੀ ਸੀਮਨ ਲੱਗਦੇ ਰਹੇ ਨੇ, ਤੇ ਰਿਪੀਟਰ ਹੀ ਇਹ। ਤੇ ਕਿੱਡੀ ਸੋਹਣੀ ਬਰੀਡ ਆ, ਨਸਲ ਆ ਇਹ। ਤੇ ਇੱਕ ਆਸ ਹੁੰਦੀ ਆ ਕਿ ਚਲੋ ਹਨਾ ਇਹ ਨਸਲ ਦਾ ਜਾਨਵਰ ਆ, ਜੇ ਕਿਤੇ ਬਣ ਜੇ ਤੇ ਵਧੀਆ ਆਪਣਾ ਮੁੱਲ ਮੁੜ ਜਾਂਦਾ ਵਾ। ਤੇ ਰਿਪੀਟਰ ਹੀ ਵੈੜੀ ਏ। ਤੇ ਹੁਣ ਮੈਂ 2 ਮਹੀਨਿਆਂ ਦੀ ਪਲੱਸ ਇਹ ਚੈੱਕ ਕਰਤੀ ਅੱਜ, ਤੇ ਉਹ ਸੱਚੇ ਪਾਤਸ਼ਾਹ ਦੀ ਮਿਹਰ ਹੋ ਗਈ ਹੈ। ਧੰਨ ਧੰਨ ਗੁਰੂ ਰਾਮਦਾਸ ਦਾ ਨਾਮ ਲੈ ਕੇ ਆਪਾਂ ਟੀਕਾ ਭਰਿਆ ਸੀ ਇਹਨੂੰ, ਤੇ ਚੈੱਕ ਕਰਨ ਲੱਗਿਆ ਵੀ ਉਹਦਾ ਨਾਮ ਲਿਆ ਸੀ, ਤੇ ਅੱਜ ਇਹ ਗੱਭਣ ਹੋ ਚੁੱਕੀ ਹੈ। ਬਾਕੀ ਆਪਾਂ ਫੌਜੀ ਸਾਹਿਬ ਹੋਣਾਂ ਨਾਲ ਵੀ ਗੱਲਬਾਤ ਕਰਾਂਗੇ, ਤੁਹਾਨੂੰ ਸਾਰੀ ਗੱਲਬਾਤ ਇਹਦੀ ਦੱਸਣਗੇ ਕਿ ਕਿੰਨੇ ਦੇ ਸੀਮਨ ਲੱਗੇ ਨੇ ਤੇ ਕਿੱਦਾਂ ਵਾ ਇਹਦੀ ਸਟੋਰੀ, ਜੋ ਵੀ ਹੈ ਸਾਰੀ ਗੱਲਬਾਤ ਤੁਹਾਡੇ ਨਾਲ ਉਹ ਕਰਨਗੇ। ਬਾਕੀ ਚਲੋ ਆਪਾਂ ਕਰਦੇ ਹਾਂ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਫੌਜੀ ਸਾਹਿਬ।
ਸਤਿ ਸ੍ਰੀ ਅਕਾਲ ਢਿੱਲੋਂ ਸਾਹਿਬ, ਕੀ ਹਾਲ ਜੋ?
ਵਧੀਆ ਵਧੀਆ, ਕਿਰਪਾ ਕਿਰਪਾ ਤੁਹਾਡੀ ਫੌਜੀ ਸਾਹਿਬ, ਵਧੀਆ ਜੀ।
ਚਲੋ ਕਿਰਪਾ ਹੀ ਚਾਹੀਦੀ ਹੈ ਜੀ।
ਹਾਂਜੀ ਹਾਂਜੀ, ਕਿਵੇਂ?
ਹੋਰ ਸੁਣਾਓ?
ਵਧੀਆ ਵਧੀਆ। ਤੇ ਕਿੱਦਾਂ ਇਹ ਮਤਲਬ ਕਿੰਨੀ ਵਾਰੀ ਇਹਨੂੰ ਸੀਮਨ ਲੱਗੇ ਤੇ ਕਿੰਨਾ ਸਮਾਂ ਹੋ ਗਿਆ, ਸਾਰੀ ਗੱਲਬਾਤ ਦੱਸਿਓ ਯਾਰ।
ਢਿੱਲੋਂ ਸਾਹਿਬ, ਇਹ ਆਪਣੇ ਕੋਲ ਵੱਛੀ 5 ਦਸੰਬਰ ਚ ਪਹਿਲੀ ਹੀਟ ਆਈ ਹੈ ਜੀ।
ਅੱਛਾ ਜੀ, ਅੱਛਾ ਜੀ, ਹਾਂਜੀ
ਤੇ ਚੰਗੇ ਫਾਰਮ ਚੋਂ ਮੈਂ ਲੈ ਕੇ ਆਇਆ, ਸ਼ੌਂਕ ਦੇ ਤੌਰ ਤੇ ਮੇਰਾ ਇਰਾਦਾ ਸੀ ਤੇ ਬਰੀਡ ਤਿਆਰ ਕਰਾਂਗਾ।
ਹਾਂਜੀ ਹਾਂਜੀ।
ਤੇ ਇਹ ਡੈਨਮਾਰਕ 16 1 20 ਦੀ ਆ, ਖੁਦ 40 1 20 ਦੀ ਡੈਨਮਾਰਕ ਦੀ ਹੈ।
ਇਹ ਆਪਣਾ 40 1 20 ਦੀ, ਡੈਨਮਾਰਕ 40 1 20 ਦੀ, ਹਾਂਜੀ।
ਤੇ ਇਹਦੀ ਮਾਂ ਵੀ ਡੈਨਮਾਰਕ ਦੀ ਆ।
ਹੂੰ ਹੂੰ ਹੂੰ
ਤੇ ਮਾਂ ਦੇ ਥੱਲੇ ਇਸ ਟਾਈਮ 40 ਪਲੱਸ ਦੁੱਧ ਆ।
ਹਾਂਜੀ ਹਾਂਜੀ
ਤੇ ਬਹੁਤ ਚੰਗੀ ਨਸਲ ਦੀ ਵੱਛੀ ਤੇ 5 ਦਸੰਬਰ ਤੇ ਇਹਦੀ ਪਹਿਲੀ ਹੀਟ ਆਈ।
ਹਾਂਜੀ ਹਾਂਜੀ
ਤੇ ਮੈਂ ਇਹਨੂੰ ਕਰ ਰਿਹਾ ਸੀਗਾ, ਜੋ ਮੈਂ ਇਹਨੂੰ ਲਿਆ 5 ਮਹੀਨੇ ਦੀ ਮੈਂ ਲੈ ਕੇ ਆਇਆ ਸੀਗਾ, ਤੇ ਇਹਨੂੰ CRS powder ਆਲਰੇਡੀ ਉਦੋਂ ਤੋਂ ਹੀ ਚਾਲੂ ਸੀਗੀ, ਡੇਲੀ ਪ੍ਰੋਟੀਨ ਹੈਪਰ ਉੱਪਰ, ਜਾਣੀ ਕਿ ਪੂਰੀ ਸਾਰਾ ਰੈਡੀ ਸੀ।
ਹਾਂਜੀ, ਸਾਰਾ ਹੀ ਸਮਾਨ ਪਾਇਆ ਇਹਨੂੰ। ਹਾਂ,
ਤੇ ਪਹਿਲਾ ਸੀਮਨ ਲਵਾਇਆ 5 ਨੂੰ ਤੇ ਨਹੀਂ, ਇਹ 20 ਦਿਨ ਬਾਅਦ ਬੋਲ ਆਈ।
ਠੀਕ ਹੈ ਜੀ।
ਚਲੋ ਆਪਾਂ ਨਾਰਮਲ ਮੰਨ ਛੱਡਿਆ ਤੇ ਕੋਈ ਗੱਲ ਨਹੀਂ, ਇੱਕ ਅੱਧੀ ਹੀਟ ਖਰਾਬ ਹੋ ਜਾਂਦੀ ਹੈ।
ਹਾਂਜੀ ਹਾਂਜੀ।
ਮੁੜ ਕੇ ਫੇਰ ਇਹ 20 ਦਿਨ ਬੋਲੀ, ਫੇਰ ਲਵਾ ਲਿਆ ਇਹਨੂੰ ਇੰਜੈਕਸ਼ਨ, ਇਹ ਫੇਰ ਬੋਲ ਪਈ।
ਹੂੰ ਹੂੰ ਹਾਂਜੀ।
ਫੇਰ ਅਸੀਂ ਕੀਤਾ ਕੀ ਤੇ ਚਲੋ ਦੂਜੇ ਡਾਕਟਰ ਆਪਾਂ ਕਿਹਾ ਇੱਕ ਵਾਰੀ ਇੱਕ ਡਾਕਟਰ ਕੋਲ ਲਵਾ ਲਿਆ ਤੇ ਮੁੜ ਕੇ ਦੂਜੇ ਡਾਕਟਰ ਕੋਲ ਬੁਲਾਇਆ।
ਉਹ ਸਰਕਾਰੀ ਡਾਕਟਰ ਸੀ, ਉਦੋਂ ਬਰੂਟ ਦੇ ਆਏ।
ਹਾਂਜੀ।
ਉਹਨੇ ਨਸਲ ਨੁਸਲ ਵੇਖ ਕੇ ਤੇ ਮੈਨੂੰ 2 ਦਿਨ ਸੀਮਨ ਭਰਿਆ ਬਰੂਟ ਦਾ।
ਬਰੂਟ ਦਾ ਲਾਇਆ ਸੀ ਮੈਨੂੰ 2 ਦਿਨ, ਸਹੀ।
ਇਹ ਫਿਰ 20 ਦਿਨ ਬੋਲ ਪਈ, ਨਹੀਂ ਬੋਲੀ, ਨਹੀਂ ਖਲੋਤੀ।
ਫਿਰ ਰਿਪੀਟ ਮਾਰ ਗਈ, ਹਾਂਜੀ।
ਚਲੋ ਮੁੜ ਕੇ ਮੈਂ ਕਿਹਾ ਸਲਾਹ ਆਈ, ਫਿਰ ਦਵਾਈ ਭਰੀ ਇਹ ਚ। ਦਵਾਈ ਭਰ ਕੇ ਇਹਨੂੰ ਇਹਦਾ ਫਿਰ ਟ੍ਰੀਟਮੈਂਟ ਉਹਨੇ ਪੂਰਾ ਕੀਤਾ।
ਦਵਾਈ ਵੀ।
3 ਦਿਨ ਦਵਾਈ ਭਰੀ ਡਾਕਟਰ ਨੇ।
ਹੂੰ ਹੂੰ ਸਹੀ ਹੈ।
ਐ ਟ੍ਰੀਟਮੈਂਟ ਪੂਰਾ ਕਰਕੇ ਫਿਰ ਇਹਨੂੰ ਇੱਕ ਹੀੜ ਬਣਾ ਕੇ ਫਿਰ ਦੂਜੀ ਹੀੜ ਚ ਉਹਨੇ ਟੀਕੇ ਲਵਾਏ।
ਸਹੀ ਹੈ ਜੀ।
ਫਿਰ ਟੀਕੇ ਇਸ ਤਰ੍ਹਾਂ ਲਾਏ ਤੇ ਇਹਨੂੰ 5 ਟੀਕੇ ਲਵਾਏ ਇੱਕ ਹੀੜ ਚ।
ਮਤਲਬ 5 ਦਿਨ ਲਗਾਤਾਰ ਲੱਗਦੇ ਰਹੇ ਜੀ?
3 ਦਿਨ ਲੱਗੇ ਆ, ਪਰ 5 ਲੱਗੇ ਆ, ਡਬਲ ਡਬਲ ਰੋਜ਼ ਲਾਉਂਦੇ ਰਹੇ।
ਅੱਛਾ ਅੱਛਾ ਜੀ। ਡਬਲ ਡਬਲ ਲਾਉਂਦੇ ਰਹੇ, ਸਹੀ ਹੈ ਜੀ।
ਆਹ ਤੇ ਇਹਨੂੰ 5 ਟੀਕੇ ਬਣਾਏ ਔਰ ਬੜੇ ਵਾਅਦੇ ਨਾਲ ਮੈਨੂੰ ਕਹਿੰਦਾ ਸੀ ਤੇ ਜੇ ਹੁਣ ਬਣਾਉਣਾ ਖਲੋਤੀ ਤੇ ਫਿਰ ਨਹੀਂ ਇਹ ਕੋਈ ਖਲੋਣੀ।
ਸਹੀ ਹੈ ਜੀ।
ਤੇ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਤੇ ਫੇਰ ਨਹੀਂ ਖਲੋਤੀ।
ਅੱਛਾ ਜੀ।
ਫਿਰ ਮੈਂ ਮਾੜਾ ਮੋਟਾ ਤੁਹਾਡੇ ਨਾਲ ਜੁੜੇ ਹਾਂ ਇੰਸਟਾਗ੍ਰਾਮ ਤੇ।
ਅੱਛਾ ਅੱਛਾ ਜੀ। ਯਕੀਨ ਹੀ ਆਪਣੇ ਤੇ ਵੈਸੇ ਫੌਜੀ ਸਾਹਿਬ?
ਤੇ ਨਹੀਂ, ਮੈਨੂੰ ਯਕੀਨ ਨਹੀਂ ਸੀ ਹੈਗਾ, ਮੈਂ ਐਵੇਂ ਕਵਾਂ ਦਿਲੋਂ।
ਅੱਛਾ ਜੀ। ਹਾਂ।
ਮੈਂ ਕਹਿੰਦਾ ਤੇ ਚੱਲ ਨਿਕਲ ਜਾਂਦੀਆਂ ਤੇ ਐਵੇਂ ਮੁੰਡਾ ਵੀਡੀਓ ਬਣਾਉਂਦਾ ਆ, ਮੁੰਡਾ ਅਜੇ ਜੰਗ ਹੀ ਆ, ਨਵਾਂ ਹੀ ਆ।
ਹਾਂਜੀ ਹਾਂਜੀ।
ਤੇ ਮੈਂ ਫਿਰ ਤੇ ਇਹ ਬੜੀਆਂ ਵੀਡੀਓ ਪਾਉਂਦਾ ਆ ਤੇ ਇਹਨੂੰ ਵੀ ਇੱਕ ਵਾਰੀ ਚੈੱਕ ਕਰੀਏ, ਗਾਈ ਦਾ ਪਾਉਣ ਛੱਡ ਦੇਣੀ ਆ।
ਅਜਮਾਈਏ ਇਹਨੂੰ ਮੁੰਡੇ ਨੂੰ।
ਤੇ ਮੈਂ ਕੀਤਾ ਕੀ ਤੇ ਮੁੜ ਕੇ ਫਿਰ ਤੁਹਾਨੂੰ ਫੋਨ ਕੀਤਾ, ਤੁਹਾਂ ਆਖਿਆ ਤੇ ਕੋਈ ਨਹੀਂ ਆ ਜਾਂਗੇ ਵੀਰ ਜੀ।
ਹਾਂਜੀ ਹਾਂਜੀ।
ਤੇ ਤੁਸਾਂ ਨੇ ਆਣ ਕੇ ਤੇ ਇਹਨੂੰ ਫਸਟ ਦਿਨ ਟੀਕੇ 2 ਭਰ ਕੇ ਗਏ ਜੋ, ਇੱਕੋ ਦਿਨ ਹੀ ਡਬਲ ਟੀਕਾ ਲਾਇਆ।
ਇੱਕੋ ਦਿਨ ਹੀ ਡਬਲ ਟੀਕਾ ਲਾਇਆ ਨਾ ਇਹਨੂੰ। ਹਾਂਜੀ।
ਅੱਜ 2 ਮਹੀਨੇ ਦੀ ਚੈੱਕ ਪਾਸ ਹੋ ਗਈ ਆ।
ਤੇ ਵਧੀਆ ਲੱਗਾ।
ਤੇ ਕਹਿੰਦੇ ਹੁੰਦੇ ਆ ਸਿਆਣੇ, ਹੱਥਾਂ ਦੇ ਸਰੋਂ ਹਜੇ ਤੱਕ ਸੁਣੀ ਤੇ ਨਹੀਂ, ਪਰ ਅੱਜ ਵੇਖ ਲਈ ਆ।
ਹਾਂ। ਸਹੀ ਹੈ, ਸਹੀ ਹੈ।
ਠੀਕ ਆ, ਇਹਨੂੰ ਕਹਿੰਦੇ ਹੱਥਾਂ ਦੇ ਸਰੋਂ ਜਮਾਉਣ ਵਾਲੀ। ਇਹਨੂੰ 5 ਦਸੰਬਰ ਦੀ ਪਹਿਲੀ ਹੀੜ ਆ ਤੇ ਅੱਜ ਇਹ 7ਵਾਂ ਮਹੀਨਾ ਜਾਣ ਡਿਆ।
ਹਾਂਜੀ। ਹੂੰ ਹੂੰ।
ਤੇ ਇਹਨੂੰ ਸਰਦਾਰ ਜੀ 6 ਮਹੀਨੇ ਮੈਨੂੰ ਖਰਾਬ ਹੀ ਕਰਦੀ ਰਹੀ ਆ।
ਤੇ ਜੇ ਕਿਤੇ ਪਹਿਲੇ ਦਿਨ ਆਏ ਹੁੰਦੇ ਤੇ ਅੱਜ ਨੂੰ ਛੇਵਾਂ ਸੱਤਵਾਂ ਮਹੀਨਾ ਹੋਣਾ ਸੀ।
ਮੈਂ ਕਿਹਾ ਫਿਰ ਤੇ ਸੂੰ ਮੈਂ ਇਹਨੇ ਪੂਰੀ ਤਿਆਰ ਹੋਣੀ ਸੀ ਤੇ ਦਸੰਬਰ ਤੋਂ ਲੈ ਕੇ ਗਿਣ ਲਓ 7ਵਾਂ ਹੋ ਗਿਆ, ਫਿਰ ਤਾਂ ਪੂਰੀ ਤਿਆਰ ਸੀ, ਬਿਲਕੁਲ ਰੈਡੀ 8 ਮਹੀਨੇ।
ਤੇ ਹਾਂ, ਇੱਕ ਗੱਲ ਫੌਜੀ ਸਾਹਿਬ ਇਹ ਉਹੀ ਹੈ ਕਿ ਮਤਲਬ ਵੇਖੋ ਇਹਦੇ ਚ ਤੁਸੀਂ ਪੂਰੀ ਇਹਦੀ ਸੇਵਾ ਕੀਤੀ ਆ, ਕੋਈ ਕਮੀ ਨਹੀਂ ਛੱਡੀ ਸ਼ੁਰੂ ਤੋਂ, ਹਨਾ।
ਹਾਂਜੀ ਹਾਂਜੀ
ਤੇ ਇਹਦੇ ਵਿੱਚ ਜਾਂ ਤੇ ਸਮਾਂ ਟੀਕਾ ਭਰਨ ਦਾ ਸਮਾਂ ਜਾਂ ਸੀਮਨ ਜਿਹੜੇ ਟੀਕੇ ਆਉਂਦੇ ਆ ਉਹਨਾਂ ਦੀ ਖਰਾਬੀ ਦਾ ਕਾਰਨ, ਡੈੱਡ ਹੋਣ ਦਾ ਕਾਰਨ ਹੋ ਸਕਦਾ ਵਾ।
ਹਾਂਜੀ। ਮੈਂ ਕਿਹਾ ਜੀ ਇਹ ਤਾਂ ਹੁਣ ਇਹ ਰੱਬ ਹੀ ਜਾਣਦਾ ਤੇ ਚਾਹੇ ਢਾਡੀ ਲੈਣਾ ਤੁਹਾਨੂੰ ਪਤਾ, ਤੇ ਜਿਹੜੇ ਇੱਥੋਂ ਵਾਲੇ ਆ ਮੰਨ ਲਾ ਡਾਕਟਰ ਆ, ਬਹੁਤੇ ਡੰਗਰ ਲੋਕਾਂ ਦੇ ਖਰਾਬ ਇਸੇ ਕਰਕੇ ਹੁੰਦੇ ਆ ਤੇ ਡੰਗਰ ਖਲੋਂਦਾ ਹੀ ਨਹੀਂ।
ਹੂੰ ਹੂੰ। ਖਲੋਂਦਾ ਹੀ ਨਹੀਂ, ਸਹੀ ਗੱਲ।
ਮੰਨ ਲਓ ਕਿਸੇ ਨੇ 4 ਵਾਰੀ ਲਵਾ ਲਿਆ, 5 ਵਾਰੀ ਲਵਾ ਲਿਆ, ਹੁਣ ਮੰਨ ਲਾ ਮੈਂ ਇਹਨੂੰ 4-5 ਵਾਰੀ ਟੀਕੇ ਲਵਾ ਲਏ, ਘੱਟ ਤੋਂ ਘੱਟ ਵੀ ਤੇ 10 ਤੋਂ 12,000 ਦੇ ਲਾਗੇ ਮੈਂ ਟੀਕੇ ਲਵਾ ਚੁੱਕਾ ਇਹਨੂੰ।
ਹੂੰ ਹੂੰ। 10 ਤੋਂ 12 ਹਜ਼ਾਰ ਦੇ ਟੀਕੇ ਲੱਗ ਚੁੱਕੇ ਨੇ ਇਹਨੂੰ।
12,000 ਦੇ ਟੀਕੇ, ਕਿਉਂਕਿ ਮੈਂ ਮਹਿੰਗੇ ਤੋਂ ਮਹਿੰਗਾ ਟੀਕਾ ਲਵਾਉਂਦਾ ਰਿਹਾ ਇਹਨੂੰ। ਤੇ ਮੇਰੀ ਵੱਛੀ ਬਰੀਡ 'ਚ ਆ ਤੇ ਗਾੜੀ ਬੱਚਾ ਬਰੀਡ 'ਚ ਆਵੇ, ਤਾਂ ਮੰਨ ਲਓ 5-5 ਟੀਕੇ ਰਖਾਉਂਦਾ ਰਿਹਾ ਮੈਂ ਇਹਨੂੰ।
ਹੂੰ ਹੂੰ। ਹਾਂ। ਤੇ ਢਿੱਲੋਂ ਸਾਹਿਬ ਨੇ ਥੋੜੇ ਜਿਹੇ ਕਰਕੇ ਦਿਖਾ ਦਿੱਤਾ ਤੁਹਾਨੂੰ ਵੇਖ ਲਓ।
ਨਹੀਂ ਤੁਸਾਂ ਤੇ ਚਲੋ ਇੱਕ ਹਿਸਾਬ ਦਾ ਫ੍ਰੀ ਵਾਲਾ ਰੇਖ 'ਚ ਮੇਖ ਮਾਰਨ ਵਾਲਾ ਹੀ ਕੰਮ ਕਰ ਛੜਿਆ। ਤੇ ਪਰ ਢਿੱਲੋਂ ਸਾਹਿਬ ਮੰਨੋ ਜਾਂ ਨਾ ਮੰਨੋ, ਮੈਂ ਕਿਹਾ ਚੱਲ ਐਡੇ ਵਾਰੀ ਖਲੋਤੀ ਤੇ ਨਹੀਂ, ਇਹਨੇ ਖਲੋਣਾ ਤਾਂ ਨਹੀਂ ਆ, ਤਾਂ ਮੁੰਡਾ ਵੀਡੀਓ ਪਾਉਂਦਾ, ਚੈੱਕ ਕਰੀਏ।
ਹਾਂ। ਹਾਂ। ਨਹੀਂ ਨਹੀਂ, ਚੈੱਕ ਕਰਨਾ ਵੀ ਚਾਹੀਦਾ ਵਾ ਕਿੰਨੇ ਕੁ ਪਾਣੀ 'ਚ ਹੁੰਦਾ ਕੋਈ।
ਤੇ ਪਰ ਵਾਕਈ ਗੱਲ ਇਹ ਤਾਂ ਕੁਛ ਨਾ ਕੁਛ ਕਹਿੰਦੇ ਨੇ ਨਾ, ਇੱਕ ਅੱਧਾ ਗੁਣ ਦਿੱਤਾ ਰੱਬ ਜੀ ਨੇ ਸਾਰਿਆਂ ਨੂੰ, ਗੁਣ ਹੈਗਾ ਆ ਤੁਹਾਡੇ ਕੋਲ, ਐਵੇਂ ਨਹੀਂ ਢਿੱਲੋਂ ਆਂਦੇ।
ਹੈਂ, ਹੈਗਾ, ਕਿਰਪਾ ਹੈਗੀ ਹੈ।
ਹਾਂ, ਐਵੇਂ ਨਹੀਂ ਹੁੰਦੀਆਂ, ਗੁਣ ਹੈਗਾ ਤੁਹਾਡੇ ਕੋਲ।
ਐਵੇਂ ਨਹੀਂ ਗੱਲਾਂ ਹੁੰਦੀਆਂ ਫੌਜੀ ਸਾਹਿਬ। ਅੱਜ ਯਕੀਨ ਹੋ ਗਿਆ ਆਪਣੇ ਨਿੱਕੇ ਵੀਰ ਤੇ।
ਮੈਂ ਤੇ ਮੰਨੋ ਤੁਸੀਂ ਵੇਖੋ ਹੁਣ ਵੱਛੀ ਸ਼ੈੱਡ ਚੋਂ ਮੈਂ ਲਿਆਈ, ਹੁਣ ਥੋੜੀ ਜਿਹੀ ਲਿੱਸੀ ਹੋ ਗਈ ਹੈ ਨਾ।
ਹੂੰ ਹੂੰ
ਇਹ ਲਿੱਸੀ ਨਾ ਕਿਉਂ ਹੋਈ ਆ? ਇਹ ਖਲੋਂਦੀ ਨਹੀਂ ਸੀ ਤੇ ਫਿਰ ਮੈਂ ਇਹਦਾ ਰਾਸ਼ਨ ਪਾਣੀ ਬੰਦ ਕਰ ਛੜਿਆ ਇਹ।
ਸੇਵਾ ਘਟ ਗਈ ਨਾ, ਨਹੀਂ ਤੇ।
ਸੇਵਾ ਮੈਂ ਘਟਾਤੀ, ਮੈਂ ਇਹਨੂੰ ਰੱਖੋ ਤੂੜੀ ਦੇ, ਠੀਕ ਆ, ਤੇ ਨਹੀਂ ਤੇ ਇਹ ਵੱਛੀ ਦੇ ਉੱਤੋਂ ਦੀ ਪਾਣੀ ਤਿਲਕਦਾ ਇਹ।
ਹੂੰ ਹੂੰ ਇਹ ਤਾਂ ਗੱਲ ਠੀਕ ਹੈ ਤੁਹਾਡੀ।
ਤੇ ਪਰ ਤਿਲਕੂ ਫੇਰ ਇੱਕ ਵਾਰੀ ਢਿੱਲੋਂ ਸਾਹਿਬ।
ਨਹੀਂ ਨਹੀਂ, ਹੁਣ ਤੁਹਾਡੀ ਸੇਵਾ ਤੁਹਾਡੀ ਜਾਰੀ ਹੋ ਜਾਣੀ ਆ, ਹੁਣ ਤੁਸੀਂ ਐਂਡ ਕਰਾ ਦੇਣਾ ਫਿਰ।
ਤੇ ਵੇਖੋ ਮੈਂ ਤੇ ਇਹ ਗੁਜ਼ਾਰਿਸ਼ ਕਰਦਾ ਆ ਤੇ ਭੈਣ ਭਰਾਵਾਂ ਨੂੰ ਤੇ ਚਾਹੇ ਜਿਹੜੇ ਆਪਣੇ ਤੁਹਾਡੀ ਫੀਲਡ ਦੇ ਆ ਡਾਕਟਰ ਵੀ ਆ, ਤੇ ਤੁਸੀਂ ਭੈਣ ਭਰਾਓ ਕਿਸੇ ਦੇ ਡੰਗਰ ਆ ਹਨਾ, ਤੁਸੀਂ ਜਿਹੜਾ ਉਹ ਚ ਸੀਮਨ ਰੱਖਦੇ ਜੋ ਚਾਹੇ ਕੋਈ ਵੀ ਟੀਕਾ, ਉਹਦਾ ਡੇਟ ਡਾਟ ਚੈੱਕ ਕਰਕੇ ਸਹੀ ਲਾਇਆ ਕਰੋ ਯਾਰ।
ਹਾਂ, ਕਰੋ ਗੱਲਬਾਤ ਜੋ ਵੀ ਦਿਲ ਦੀ ਹੈ ਨਾ, ਬੋਲੋ ਜਰਾ। ਹਾਂ, ਹੂੰ,
ਨਾ 5-6 ਮਹੀਨੇ ਆਪਾਂ ਖੱਜਲ ਹੋਏ ਆ, ਸਾਨੂੰ ਕੁਝ ਨਹੀਂ ਮਿਲਿਆ, ਨਾ ਤੁਹਾਨੂੰ ਮਿਲਿਆ ਹਨਾ, ਤੇ ਰੁਪਈਆ 5-400 ਲੈ ਜਾਂਦੇ ਟੀਕਾ ਲਾ ਕੇ ਐਵੇਂ ਹੀ।
ਸਹੀ ਗੱਲ ਹੈ ਜੀ, ਖੱਜਲ ਖਰਾਬੀ ਬੜੀ ਹੋਈ। ਹਾਂ, ਹੂੰ
ਤੇ ਉਹਦੇ ਨਾਲ ਤੁਸੀਂ ਆਪਣੀ ਰੋਟੀ ਦਾ ਨਾ ਸੋਚਿਆ ਕਰੋ, ਹਰੇਕ ਦਾ ਸੋਚਿਆ ਕਰੋ। ਪੱਠੇ ਨਹੀਂ ਪੈਂਦੇ, ਪੱਠਿਆਂ ਦਾ ਹੀ ਛੱਡੋ, ਗੋਹਾ ਹੀ ਨਹੀਂ ਸੁੱਟਿਆ ਜਾਂਦਾ ਡੰਗਰਾਂ ਦਾ, ਠੀਕ ਹੈ।
ਹਰੇਕ ਚੀਜ਼ ਪੈਸੇ ਦਾ ਮਸਲਾ ਨਹੀਂ ਨਾ ਹੋ ਜਾਂਦਾ ਹਨਾ।
ਤੇ ਇੱਕ ਅਗਲੇ ਦਾ ਟਾਈਮ ਖਰਾਬ ਕਰਦੇ। ਮੰਨ ਲਓ ਹੁਣ ਮੈਂ ਤੁਹਾਨੂੰ ਨਾ ਬੁਲਾਉਂਦਾ ਤੇ ਮੈਂ ਇੱਕ ਅੱਧੀ ਵਾਰੀ ਹੋਰ ਟੀਕਾ ਲਾਉਣਾ ਢਿੱਲੋਂ ਸਾਹਿਬ, ਵੱਛੀ ਜੜ ਦੇਣੀ।
ਤੇ ਆਹ ਤੇ ਫਿਰ ਇਹਨੂੰ ਆ ਗਾਂਹ ਤੁਰ ਪੈਣੀ ਸੀ ਵੱਛੀ, ਜਦੋਂ ਅੱਕ ਹੀ ਜਾਂਦਾ ਬੰਦਾ।
ਤੇ ਜੇ ਫਿਰ ਕਿਸੇ ਕੋਲ ਚਲ ਜਾਂਦੀ ਤੇ ਨਾ ਉਹ ਨਹੀਂ ਤੇ ਫਿਰ ਲੋਕਾਂ ਡਾਂਗਾਂ ਹੀ ਫੇਰਨੀਆਂ ਇਹ, ਠੀਕ ਆ।
ਤੇ ਇਹ ਤਾਂ ਗੱਲ ਤੁਹਾਡੀ ਠੀਕ ਹੈ, ਠੀਕ ਹੈ, ਸਹੀ ਗੱਲ।
ਤੇ ਹੁਣ ਬਾਬਾ ਮਿਹਰ ਕਰੇ, ਚੰਗੀ ਰਕਮ ਦੀ ਗਾਂ ਬਣਨਾ ਇਹਨੇ, ਠੀਕ ਆ।
ਵਧੀਆ, ਮਤਲਬ ਟੌਪ ਦੀ ਬਰੀਡ ਹੈ।
ਇੱਕ ਇਹਦਾ ਸੇਵਾ ਪਾਣੀ ਹੋਣਾ, ਸਾਰੇ ਬੰਨੇ ਹੋਏ ਨੇ, ਇੱਕ ਨੰਬਰ ਨਿਕਲਣਾ, ਠੀਕ ਆ।
ਸਹੀ ਗੱਲ ਹੈ ਜੀ।
ਤੇ ਪਰ ਇਹ ਆ ਤੇ ਚੰਗਾ ਟੀਕਾ ਲਵਾਉਣਾ ਚਾਹੀਦਾ।
ਤੇ
ਹੁਣ ਜੇ ਤੁਸੀਂ ਖਿਲਾਰ ਸਕਦੇ ਤੇ ਕੀ ਗੱਲ ਦੂਜੇ ਡਾਕਟਰ ਨਹੀਂ ਖਿਲਾਰ ਸਕਦੇ?
ਇਹੋ ਤਾਂ ਗੱਲ ਹੈ ਨਾ ਫੌਜੀ ਸਾਹਿਬ, ਹਾਂ, ਕਿ ਸੋਚਣੀ ਸੋਚਣੀ ਚ ਦਿਲ ਚ ਸੋਚ ਚ ਫਰਕ ਹੁੰਦਾ।
ਠੀਕ ਆ। ਹੁਣ 5 ਤੋਂ 6 ਵਾਰੀ ਮੈਂ ਟੀਕਾ ਭਰਾਇਆ, ਵੈੜ ਨਹੀਂ ਖਲੋਤੀ। ਹੁਣ ਤੁਸੀਂ ਫਸਟ ਟਾਈਮ ਆਏ ਮੇਰੇ ਕੋਲ ਤੇ ਇੱਕ 10 ਮਿੰਟਾਂ 'ਚ ਤੁਸੀਂ ਆਣ ਕੇ ਟੀਕਾ ਲਾਇਆ, ਟੀਕਾ ਲਾ ਕੇ ਚਲੇ ਗਏ।
ਹਾਂ, ਵਾਕਈ ਇੱਕੋ ਵਾਰੀ ਡਬਲ ਟੀਕਾ ਲਾ ਕੇ ਤੇ ਆਪਾਂ ਬਣਾ ਕੇ ਉਹ ਮੋੜੀ। ਹੂੰ
ਨਾਲ ਤੁਸੀਂ ਮੈਨੂੰ ਇਹ ਕਹਿ ਗਏ ਤੇ 100% ਖੜੂਗੀ, ਤੇ ਮੈਂ ਕਿਹਾ ਕੋਈ ਗੱਲ ਨਹੀਂ, ਜਦੋਂ ਖਲੋਊਗੀ ਉਦੋਂ ਹੀ ਵੇਖਾਂਗੇ ਨਾ।
ਹਾਂ, ਯਕੀਨ ਵਿਸ਼ਵਾਸ। ਹਾਂ
ਤੇ ਹੁਣ 2 ਮਹੀਨੇ ਹੋ ਗਏ, ਤੁਸੀਂ ਡੇਟ ਵੀ ਯਾਦ ਸੀ ਤੁਹਾਨੂੰ, ਤੇ ਤੁਸੀਂ ਮੈਨੂੰ ਫੋਨ ਕਰਕੇ ਵੀ ਖੁਦ ਪੁੱਛਿਆ ਤੇ ਤੁਸੀਂ ਆਪਣੇ ਲੋਕਲ ਡਾਕਟਰ ਕੋਲ ਚੈੱਕ ਕਰਾਓ, ਤੁਹਾਡੀ ਜਿਹੜੀ ਵੱਛੀ ਆ ਸੂਣ ਵਾਲੀ ਆ ਕਿ ਨਹੀਂ।
ਹਾਂ, ਸਹੀ ਗੱਲ ਹੈ ਜੀ। ਹੂੰ
ਤੇ ਮੈਂ ਕਿਹਾ ਨਹੀਂ, ਤੁਸੀਂ ਆਪ ਹੀ ਆ ਜਾਓ।
ਯਕੀਨ ਹੀ ਕਿ ਆਪ ਹੀ ਆਓ ਤੁਸੀਂ, ਮਤਲਬ ਆਪ ਹੀ ਕਰ।
ਆ ਤੇ ਉਹ ਵਾਕਈ ਗੱਭਣ ਨਿਕਲ ਆਈ।
ਚਲੋ ਅੱਜ ਭਰਾ ਯਕੀਨ ਹੋ ਗਿਆ ਵੀਰ ਤੇ ਆਪਣੇ ਤੇ।
ਹਾਂ ਤੇ ਹਾਂ, ਤੇ ਮੈਂ ਤੇ ਕੋਟ ਕੋਟ ਧੰਨਵਾਦ ਕਰਦਾ ਭਰਾ ਤੁਹਾਡਾ।
ਹੋਰ
ਤੇ ਕੋਈ ਵੀ ਕੰਮ ਕਰੋ ਚੰਗੀ ਫੀਲਡ 'ਚ ਕਰੋ, ਪਰ ਇਹ ਆ ਤੇ ਕਿਸੇ ਨੂੰ ਖਰਾਬ ਨਾ ਹੋਵੇ, ਤੁਹਾਡੇ ਵਾਂਗੂ ਕੰਮ ਹੋਣਾ ਚਾਹੀਦਾ।
ਹੁਣ ਇਹ ਹੈ ਕਿ ਹੁਣ ਸੋਚ ਵੀਰ ਦੀ, ਭਰਾ ਦੀ ਵਧੀਆ ਵਾ, ਕੰਮ ਕਾਰ ਵਧੀਆ ਵਾ।
ਬਹੁਤ ਵਧੀਆ, ਵੈਰੀ ਗੁੱਡ ਹੈ ਢਿੱਲੋਂ ਸਾਹਿਬ। ਮੰਨ ਲਓ ਇੱਕ ਮੈਂ ਛੋਟਾ ਫਾਰਮਰ ਆ, ਬੰਦਾ ਖਰਾਬ ਹੋ ਰਿਹਾ, ਠੀਕ ਆ, ਡੰਗਰ ਨੂੰ ਪੱਠੇ ਨਹੀਂ ਪੈਂਦੇ, ਹਰੇਕ ਚੀਜ਼ ਤਾਂ ਅੱਜ ਕੱਲ੍ਹ ਮੁੱਲ ਦੀ ਆ।
ਸਹੀ ਗੱਲ ਹੈ ਜੀ,
ਤੇ ਜੇ ਆਪਾਂ ਭੈਣ ਜੋ ਆਏ ਡਾਕਟਰ ਤਾਂ ਲਾ ਗਏ ਟੀਕਾ ਤਾਂ ਲੈ ਗਏ 500 ਤੇ ਵੱਛੀ ਖਲੋਤੀ ਨਾ, ਹੁਣ ਤੈਨੂੰ 500 ਵੀ ਨਹੀਂ ਦਿੱਤਾ, ਠੀਕ ਆ।
ਸਹੀ ਗੱਲ ਹੈ ਜੀ। ਹੂੰ, ਸਹੀ ਗੱਲ। ਹਾਂ, ਸਹੀ ਗੱਲ ਹੈ ਜੀ।
ਤੁਹਾਂ 300 ਰੁਪਈਆ ਖੜਿਆ ਤਾਂ ਵੱਛੀ 300 ਚ ਖਲੋ ਗਈ,
ਇਹਨੇ ਜੀ ਗੱਭਣ ਕਰਕੇ ਠਾਹ ਮਾਰੀ ਹੈ।
ਇੰਨੇ ਚ ਗੱਭਣ ਕਰਕੇ ਖਲੋ ਗਈ। ਤੇ ਮੈਂ ਤਾਂ ਲਾਤਾ ਤੇ 10-12 ਹਜ਼ਾਰ ਰੁਪਈਆ, ਤੇ ਵੱਛੀ ਤਾਂ ਵੀ ਨਹੀਂ ਖਲੋਤੀ।
ਸਹੀ ਗੱਲ ਹੈ, ਸਹੀ ਗੱਲ।
ਇਹ ਰੇਖ ਚ ਮੇਖ ਨਹੀਂ ਆ ਤਾਂ ਹੋਰ ਕੀ ਆ?
ਹਾਂ, ਸਹੀ ਗੱਲ ਹੈ ਜੀ, ਬਿਲਕੁਲ ਠੀਕ ਹੈ ਗੱਲ।
ਠੀਕ ਹੈ ਕਿ ਨਹੀਂ? ਇਸ ਕਰਕੇ ਮੈਂ ਤਾਂ ਕਹਿੰਦਾ ਤੇ ਤੁਹਾਡਾ ਵੀ ਧੰਨਵਾਦ ਆ। ਤੇ ਜਿਹੜੇ ਵੀਰ ਇਹ ਤੋਂ ਦੁਖੀ ਆ, ਉਹ ਢਿੱਲੋਂ ਸਾਹਿਬ ਨਾਲ ਕਨੈਕਟ ਕਰੋ ਭਰਾ।
ਹਾਂ ਹਾਂ,
ਇਹ ਗੁਰੂ ਰਾਮਦਾਸ ਦੀ ਕਿਰਪਾ ਜੋ, ਜਿਹਦਾ ਨਾਂ ਲੈਂਦਾ ਤਾਂ ਵਾਕਿਆ ਹੀ ਕਿਰਪਾ ਜੋ।
ਵਾਕਈ ਸਹੀ। ਚਲੋ ਉਹਦੀ ਕਿਰਪਾ ਹੈਗੀ ਆ ਤਾਂ ਫੇਰ ਹੀ ਇਹ ਕੰਮ ਹੁੰਦੇ ਜੇ, ਉਹਦਾ ਨਾਂ ਲੈ ਕੇ ਬੋਲਦੇ ਆ।
ਹਾਂਜੀ, ਹਾਂ ਹੈਗੀ ਆ ਢਿੱਲੋਂ ਸਾਹਿਬ, ਕੋਈ ਸ਼ੱਕ ਨਹੀਂ ਹੈ। ਹਾਂ,
ਤੇ ਬਾਕੀ ਬਹੁਤ ਬਹੁਤ ਧੰਨਵਾਦ ਹੈ ਤੁਹਾਡਾ ਫੌਜੀ ਸਾਹਿਬ ਜੀ।
ਧੰਨਵਾਦ ਜੀ, ਧੰਨਵਾਦ ਤੁਹਾਡਾ, ਇੰਨੀ ਦੂਰੋਂ ਤੁਸੀਂ ਆਏ ਸਪੈਸ਼ਲ, ਇੱਕੋ ਤੁਹਾਨੂੰ ਫੋਨ ਕੀਤਾ।
ਤੇ ਹਾਂ, ਮੇਰੇ ਤੋਂ ਕੋਈ 10-15 ਕਿਲੋਮੀਟਰ ਸਾਈਡ ਤੇ ਆ ਮੇਰੇ ਪਿੰਡ ਤੋਂ, ਤੇ ਫਿਰ ਜ਼ਿਆਦਾ ਹੀ ਹੋਣਾ ਵਾ।
ਜ਼ਿਆਦਾ ਆ ਢਿੱਲੋਂ ਸਾਹਿਬ। ਹਾਂਜੀ
ਫਿਰ ਵੀ ਮੈਂ ਮਤਲਬ ਇੱਧਰ ਆਇਆ ਵਾਂ ਕਿ ਚਲੋ ਵੱਛੀ ਆਪਣੀ ਚੈੱਕ ਕਰਕੇ ਆਉਂਦੇ, ਕਿਉਂਕਿ ਆਪਣੇ ਹੱਥਾਂ ਦੀ ਬਣੀ ਆ, ਤੇ ਨਾਲੇ ਯਕੀਨ ਦਿਵਾਉਣਾ ਸੀ ਫੌਜੀ ਸਾਹਿਬ ਨੂੰ ਕਿ ਭਰਾ 'ਚ ਗੱਲਬਾਤ ਹੈਗੀ ਆ।
ਹਾਂਜੀ ਹਾਂਜੀ। ਨਹੀਂ, ਇੱਕ ਨੰਬਰ ਹੈ, ਬਿਲਕੁਲ ਸਹੀ ਆ। ਹਾਂਜੀ, ਕਰੀ ਜਾਓ, ਤਗੜੇ ਹੋ ਗਏ, ਗੱਡ ਕੇ ਕੰਮ ਕਰੋ ਢਿੱਲੋਂ ਸਾਹਿਬ।
ਹਾਂ, ਚਲੋ ਹਾਂ, ਨਹੀਂ, ਧੰਨਵਾਦ, ਧੰਨਵਾਦ ਬਹੁਤ ਬਹੁਤ ਫੌਜੀ।
ਹਾਂ, ਇਹ ਕੋਈ ਨਾ ਕੋਈ ਗੁਣ ਰੱਬ ਨਾ ਕਿਸੇ ਕਿਸੇ 'ਚ ਪਾਉਂਦਾ, ਠੀਕ ਆ?
ਇਹ ਤਾਂ ਗੱਲ ਠੀਕ ਹੈ ਤੁਹਾਡੀ, ਸਹੀ ਗੱਲ ਹੈ।
ਹਾਰੀ ਸਾਰੀ ਦੇ ਗੱਲ ਦੀ ਕੰਮ ਨਹੀਂ ਹੈਗਾ।
ਹਾਂ,
ਇਹ ਸੇਵਾ ਜਿਹੜੀ ਆ ਢਾਡੀ ਵੰਡੇ ਆਈ ਆ, ਇਹ ਗੁਰੂ ਰਾਮਦਾਸ ਨੇ ਸੇਵਾ ਢਾਡੀ ਵੰਡੇ ਲਾਈ ਆ।
ਚਲੋ ਆਪਾਂ ਸੇਵਾ ਕਰਦੇ ਰਹਿਣਾ। ਚਲੋ ਜੀ, ਧੰਨਵਾਦ, ਧੰਨਵਾਦ ਜੀ ਫੌਜੀ ਸਾਹਿਬ, ਧੰਨਵਾਦ ਜੀ।
ਤਗੜੇ ਹੋ ਕੇ ਕਰੋ ਹੁਣ। ਧੰਨਵਾਦ ਜੀ।
ਤੇ ਸਤਿ ਸ਼੍ਰੀ ਅਕਾਲ ਜੀ। ਤੇ ਇਹ ਆਪਣੇ ਇਲਾਕੇ ਦੇ ਏਰੀਏ ਦੇ ਇੱਕ ਵਧੀਆ ਟੌਪ ਦੇ ਮਤਲਬ ਵਪਾਰ ਦਾ ਕੰਮ ਵੀ ਹੈ ਇਹਨਾਂ ਦਾ। ਤੇ ਆਹ ਨੇ ਇਹਨਾਂ ਦਾ ਨੰਬਰ ਆ, ਤੁਸੀਂ ਕਨੈਕਟ ਵੀ ਕਰ ਸਕਦੇ ਹੋ ਜੇ ਆਪਣੇ ਲੋਕਲ ਆਪਣੇ ਵੀਰ ਭਰਾ ਕੋਈ ਗਾਂ ਚੰਗੀ ਲੈਣਾ ਚਾਹੁੰਦਾ ਨੇ। ਤੇ ਵਧੀਆ ਸੋਚ ਦੇ ਮਾਲਕ ਨੇ ਤੇ ਬਹੁਤ ਵਧੀਆ ਇਹਨਾਂ ਦਾ ਸੁਭਾਅ ਆ। ਤੇ ਤੁਸੀਂ ਆਹ ਨੰਬਰ ਜਿਹੜਾ ਦਿੱਤਾ ਵਾ ਆਪਾਂ, ਇਹਤੇ ਕਨੈਕਟ ਕਰ ਸਕਦੇ ਹੋ ਤੇ ਕੋਈ ਗਾਂ ਤੁਸੀਂ ਲੈ ਸਕਦੇ ਹੋ। ਠੀਕ ਆ ਜੀ, ਓਕੇ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।